ਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਨਾਲ ਆਪਣੇ ਬਾਈ ਹਰਪਾਲ ਆ। ਅੱਜ ਇਹਦੇ ਹਲਾਂ ਦੀ ਆਪਾਂ ਡੈਂਟਿੰਗ ਫੈਂਟਿੰਗ ਕਰਾਉਣੇ ਆ, ਨਾਲੇ ਤਾਂ ਉਹਨਾਂ ਦੇ ਲਵਾਉਣਾ ਫੱਟਾ, ਨਾਲੇ ਉਹਨਾਂ ਨੂੰ ਕਰਾਂਗੇ ਪੇਂਟ ਪੂੰਟ। ਹੁਣ ਚੱਲਦੇ ਆਪਾਂ ਵਰਕਸ਼ਾਪ ਤੇ। ਆਪਣੇ ਚੋਪਰ 'ਚ ਪਵਾ ਕੇ ਲਿਆਉਣਾ ਤੇਲ, ਸੂਈ ਜਮਾ ਥੱਲੇ ਆ। ਸਾਰੇ ਹਲ ਮਿੱਤਰੋ, ਹੁਣ ਆਪਾਂ ਕਰਾਉਣਾ ਇਹਦਾ ਫੱਟਾ ਫਿੱਟ। ਲਓ ਬਾਈ, ਆਪਾਂ ਪੰਪ ਤੇ ਪਹੁੰਚ ਗਏ ਸੀ, ਤੇਲ ਪਵਾ ਲਿਆ ਚੋਪਰ 'ਚ। ਹੁਣ ਬਾਈ ਵਰਕਸ਼ਾਪ ਤੇ ਆਪਾਂ ਪਹੁੰਚ ਗਏ ਸੀ।
ਯਾਰ ਕੋਈ
ਆ ਕਰਤਾ ਫਿੱਟ। ਇਧਰ ਢਿੱਲੋਂ ਬਾਈ ਵਰਗੇ ਹੈਗੇ, ਸੁੱਖ ਬਾਈ। ਕਿਉਂ, ਕਿਵੇਂ ਲੱਗਦਾ ਹੂ ਕੰਮ ਸਿਰਾ? ਠੀਕ ਆ। ਇਹ ਬਾਈ ਵਰਗੇ ਦੇਖਣ ਆਏ ਸੀ, ਕਹਿੰਦੇ ਕੀ ਕਰਾਈ ਜਾਂਦੇ ਆ। ਬਾਈ ਫੱਟਾ ਕਰਾ ਲਿਆਂਦਾ ਆਪਾਂ ਫਿੱਟ, ਕੇਰਾਂ ਆ ਗਏ ਸੀ ਘਰੇ। ਹੁਣ ਚੱਲਦੇ ਆ ਮਾਨਸਾ, ਉਹਨਾਂ ਨੂੰ ਧਵਾ ਕੇ ਲਿਆਉਣਾ ਕਾਸ਼ਟਾਂ, ਫਿਰ ਪੇਂਟ ਪੂੰਟ ਦਾ ਕੰਮ ਚਲਾਵਾਂਗੇ। ਹਾਂ ਲਓ ਬਾਈ, ਹੁਣ ਚੱਲਦੇ ਆਪਾਂ ਮਾਨਸਾ ਨੂੰ ਤੇ ਡਰਾਈਵਰੀ ਹਰਪਾਲ ਬਾਈ ਕਹਿੰਦਾ ਮੈਂ ਕਰਕੇ ਦੇਖਣੀ ਆ। ਹਰਪਾਲ ਬਾਈ ਕਰਤਾ ਡਰਾਈਵਰੀ ਤੇ ਤੇ ਹਾਲ ਲਿਆਉਣਾ ਆਪਾਂ ਧਵਾ ਕੇ। ਲਓ ਬਾਈ, ਆਪਾਂ ਮਾਨਸਾ ਸਰਵਿਸ ਸਟੇਸ਼ਨ ਤੇ ਪਹੁੰਚ ਗਏ ਸੀ। ਹਲ ਆਪਾਂ ਉਧਰ ਕੱਢਤੇ ਸੀ, ਦਿਖਾਉਣੇ ਆ ਤੁਹਾਨੂੰ ਹਲਾਂ ਦੀ ਕੀ ਗੱਲਬਾਤ ਹੋ ਗਈ। ਲਓ ਬਾਈ, ਆ ਰਹੇ ਹਲ ਆਪਣੇ, ਕਾਸ਼ਟ ਮਾਰਿਆ ਪਿਆ। ਬਾਈ ਆਪਣੇ ਹਲਾਂ ਦਾ ਰੰਗ ਲੈ ਗਿਆ, ਦੇਖੋ ਪੂਰੀ ਘੈਂਟ ਚੀਜ਼ ਬਣ ਗਈ। ਹੁਣ ਰੇਗ ਮਾਰ ਲੱਗ ਗਏ ਤੇ ਉਹੀ ਰੰਗ। ਅਰੇ ਆਪਣਾ ਚੋਬਰ ਹੁਣ ਪਾਉਣੇ ਆ ਹਲ। ਹਲ ਪਾ ਲਿਆ ਆਪਾਂ ਚੋਬਰ ਮਗਰ। ਹੁਣ ਚੱਲਦੇ ਆ ਉਧਰ, ਆਪਾਂ ਖਰਪੇ ਖਰਪੇ ਜੇ ਲਿਆਉਣੇ ਆ ਹਲਾਂ ਦੇ, ਨਾਲੇ ਲਿਆਉਣੇ ਆ ਪੇਂਟ। ਚੱਲ ਆਪਾਂ ਸਮਾਨ ਲਿਆਂਦਾ, ਲਿਆਂਦੇ ਖੁਰਪੇ, ਨਟ ਤੇ ਆ ਲਿਆਂਦਾ ਰੰਗ। ਹੁਣ ਚੱਲਦੇ ਆ ਪਿੰਡ, ਉਹਨਾਂ ਦੇ ਹਲਾਂ ਦੇ ਮਾੜੀ ਜਿਹੀ ਹੁੱਕ ਜੀ ਲਵਾਉਣ ਵਾਲੀ ਰਹਿੰਦੀ ਆ, ਉਹ ਲਵਾਵਾਂਗੇ। ਲਓ ਬਾਈ, ਕੀ ਹਾਲ ਆ ਸਾਰਿਆਂ ਦਾ? ਕੱਲ ਆਪਾਂ ਨੂੰ ਹੋਇਆ ਹੱਥ ਨੇ ਹਨੇਰਾ, ਨਾ ਤਾਂ ਆਪਾਂ ਹੁੱਕ ਲਵਾ ਲੈਂਦੀ, ਨਾ ਉਹ ਲਵਾਤੀ ਕਿੱਲੀ। ਅੱਜ ਮੁੰਡੇ ਰੇਗ ਮਾਰ ਲਾਉਣ ਮੰਡੇ ਪਿਆ, ਨਾਲ ਆਪਣੇ ਬਾਈ ਕੁਲਜੀਤ ਜਹਿਲਾ, ਉਹ ਵੀ ਮੰਡਿਆ ਪਿਆ।
ਐਂ ਕਰ ਐਂ।
ਉਸ ਤੋਂ ਬਾਅਦ ਮਾਰਾਂਗੇ ਪ੍ਰਾਈਮਰ ਇਹ ਤੇ ਤੇ ਫੇਰ ਦਿਖਾਉਣਾ ਤੁਹਾਨੂੰ ਅੱਗੇ ਦੀ ਗੱਲਬਾਤ ਆ। ਲਓ ਬਾਈ, ਹਲਾਂ ਤੇ ਆਪਾਂ ਪ੍ਰਾਈਮਰ ਮਾਰਤਾ, ਹੁਣ ਕਰਦੇ ਆ ਪੇਂਟ। ਲਓ ਬਾਈ, ਹਲਾਂ ਤੇ ਆਪਾਂ ਪੇਂਟ ਕਰਤਾ, ਦੇਖੋ ਹਲਾਂ ਦੀ ਲੁੱਕ ਕਿੱਦਾਂ ਸ਼ਾਈਨ ਆ ਰਹੀ ਹੈ ਰੰਗ ਦੀ। ਹੁਣ ਕੱਸਦੇ ਆਪਾਂ ਇਹਦੇ ਖੁਰਪੇ। ਆ ਬਈ ਖੁਰਪੇ ਆਪਾਂ ਇਹ ਲਾਉਣੇ ਆ ਹੁਣ। ਹਲਾਂ ਦੇ ਕੱਸਤੇ ਆਪਾਂ ਖੁਰਪੇ ਤੇ ਕੰਮ ਕਰਤਾ ਓਕੇ। ਇਹ ਬਲੌਗ ਆਪਣਾ ਇੱਥੇ ਕੰਪਲੀਟ ਹੋ ਗਿਆ। ਹੁਣ ਮਿਲਦੇ ਨੈਕਸਟ ਬਲੌਗ 'ਚ।